ਮਸਾਂ ਬਹਾਇਆ ਸਿਰ, ਘੰਟਾ ਹੋ ਗਿਆ ਮੈਨੂੰ ਇਹਦਾ ਸਿਰ ਬੰਨ੍ਹਦੀ ਨੂੰ। ਵਿੰਗਾ ਜੂੜਾ ਊਂ ਕਰਾ ਲਿਆ ਮਰ ਜਾਣੇ ਨੇ।
ਬੀਬੀ, ਆ 9 ਵੱਜ ਰਹੇ ਨੇ, ਛੇਤੀ ਕਰਦੇ।
9 ਵੱਜ ਰਹੇ ਨੇ? ਕੀ 9 ਵੱਜ ਰਹੇ ਨੇ?
ਸਾਰੇ ਤਾਂ ਮੇਰਾ ਸਿਰ ਪੱਟਦਾ ਤੰਨੇ ਬਾਹ ਕੰਘੀ ਪਾ ਮਾਰ ਕੇ।
ਬੂਥੇ ਤੇ ਮਾਰੂ ਮੈਂ।
ਨਾ ਝੁੱਗਾ ਲਿਆ ਦੇ ਨਾਲੇ ਮੈਨੂੰ ਪੈਂਟ ਸਕੂਲ ਵਾਲੀ, ਮੈਂ ਤਾਂ ਜਾਊਂਗਾ, ਕੱਪੜੇ ਧੋਂਦੀ ਹੋਰ ਨਹੀਂ। ਬੁੜੀਏ, ਕਿੰਨੇ ਮਰਜ਼ੀ ਅਲਮਾਰੀਆਂ ਮੂਰੀਆਂ ਫਰੋਲ ਲਾ, ਪੱਟ ਤਾਂ ਮਾਰ ਗਈ ਆ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਾ, ਅੱਜ ਯਾਰ ਛੁੱਟੀ ਕਰਨਗੇ ਛੁੱਟੀ, ਅੱਜ ਨਹੀਂ ਜਾਂਦੇ ਆਪਾਂ।
ਪਤਾ ਨਹੀਂ ਜਵਾਕ ਦੀ ਪੈਂਟ ਹੀ ਲੱਭ ਰਹੀ, ਪਤਾ ਨਹੀਂ ਕਿੱਥੇ ਰੱਖਤੀ। ਉਧਰ ਅਲਮਾਰੀ 'ਚ ਦੇਖ। ਵਰਦੀ ਵਾਲੀ ਪੈਂਟ ਕਿੱਧਰ ਗਈ? ਉਹ ਵੀ ਤੇ ਊਈਂ ਨਾ ਕਿਸੇ ਨੇ ਚੱਕ ਕੇ ਟੂਣਾ ਟਾਣਾ ਨਾ ਕਰਤਾ ਹੋਵੇ ਮੇਰੇ ਜਵਾਕ ਦੇ ਦਾ ਪੈਰੀ ਬੌਲਾ ਅੱਧਾ ਬੌਲਾ। ਚਲ ਬੂਟ ਪਾ ਲੈਣੇ, ਉਹੀ ਪਾ ਜਾਊਗਾ ਅੱਜ ਦਾ ਦਿਨ। ਵਰਦੀ ਨੂੰ ਕੀ ਹੋ ਰਿਹਾ, ਕੱਲ੍ਹ ਨੂੰ ਪਾ ਜਾਊਗਾ ਵਰਦੀ। ਪੈਂਟ ਨਹੀਂ ਲੱਭੀ ਹੈਗੀ, ਅੱਜ ਦਾ ਦਿਨ ਇਹੀ ਪਾ ਜਾ, ਕੁਛ ਨਹੀਂ ਹੁੰਦਾ ਹੈਗਾ।
ਕੀ?
ਕੱਲ੍ਹ ਨੂੰ ਨਵੀਂ ਪੈਂਟ ਲਿਆ ਦੂੰਗੀ।
ਓਏ ਨੀ ਬੱਬੇ ਹੁੰਦਾ।
ਕਿਉਂ ਨਹੀਂ ਹੁੰਦਾ? ਪਾ ਲੂਗਾ ਬੂਟ।
ਮੈਂ ਸਕੂਲ ਕਾ ਨਹੀਂ ਜਾਂਦਾਗਾ। ਜਿੰਨਾ ਮਰਜ਼ੀ ਜੋ ਰਾਣੀ ਯਾਰ ਨਹੀਂ ਸਕੂਲ ਜਾਂਦੇ।
ਨਾ ਪੈਂਟ ਤਾਂ ਪੁੰਨਣੇ ਆ ਪਾਈ ਬੈਠਾ।
ਕੀ ਹੋਇਆ? ਇਹ ਤਾਂ ਕੱਲਰ ਹੀ ਆ।
ਇਹ ਪੈਂਟ ਕੱਲਰ ਹੀ ਆ। ਮੈਂ ਤਾਂ ਲੋਕਾਂ ਨਾਲ ਲੜਦੀ, ਮੈਂ ਤਾਂ ਲੋਕਾਂ ਨਾਲ ਲੜਦੀ, ਮੈਂ ਤਾਂ ਲੋਕਾਂ ਨਾਲ ਲੜਦੀ ਫਿਰਦੀ ਆ ਵੀ ਮੇਰੇ ਪੁੱਤ ਦੀ ਪੈਂਟ ਲੈ ਗਿਆ ਕੋਈ ਚੱਕ ਕੇ। ਚੱਲ, ਚੱਲ, ਚੱਲ।
ਕਰ
ਫਿਰ ਤੂੰ ਅੱਗੇ ਕਾਹਤੋਂ ਨਹੀਂ ਲੱਗਦਾ?
ਉਹ ਬਾਗ ਬੰਦਾ ਬੂਟ ਨਹੀਂ ਪਾਤਾ ਮੇਰਾ ਚੱਪਲੀਆਂ ਲੈ ਕੇ
ਪਾ ਬੂਟ। ਚੱਪਲਾਂ ਚੱਲ, ਬੂਟ ਪਾ। ਨਹੀਂ, ਅੱਧੇ ਬੌਲੇ ਨਾਲ ਕੌਣ ਕੱਟੇ? ਸਿਆਣੇ ਨਾਲ ਤਾਂ ਦੁਨੀਆ ਕੱਟ ਲੈ, ਪਾਗਲ ਨਾਲ ਕਿਹੜਾ ਕੱਟੇ? ਹੋਰ ਕੀ, ਮਰ ਜਾਣਾ, ਕੀ ਕਰਾਂ?
ਮੈਂ ਤੈਨੂੰ ਕਹਿੰਦਾ ਮੈਂ ਵਗ ਜੂਗਾ, ਮੇਰੇ ਕੁੱਟ ਗਿਆ।
ਮੈਨੂੰ ਹੱਥ ਨਾ ਚੜਾ। ਪਾ ਬੂਟ, ਪਾ ਬੂਟ। ਫਿਰ ਬੋਲੇ, ਮੈਂ ਕਹਿੰਦਾ ਬੂਟ ਪਾ ਲੈ, ਬੂਟ ਪਾ ਲੈ।
ਮੇਰੇ ਕੁੱਟਿਆ ਪੂਕੀ ਪੀ ਕੁੱਟਾ ਦੁਖਦਾ, ਮੇਰਾ ਪੈਰ ਦੁਖਦਾ ਭਾਈ।
ਚੱਲ ਫਿਰ ਚੱਲ, ਚੱਲ ਸਕੂਲ। ਚੱਲ, ਇਹ ਤੇਰਾ ਜਲੂਸ ਜਾਏ, ਕੁਛ ਤਾਂ ਹੈਗਾ ਹੀ ਹੈ, ਕੁਛ ਹੋਰ ਕੱਢ ਲਿਆ ਕਰ।
ਮੈਂ ਚੱਲਿਆ, ਮੈਂ ਤੰਬੀ ਕਰਦਾ ਆਪੇ ਰਾੜੇ।
ਤੰਬੀ ਕਿਉਂ ਪਾਈ ਤੀ?
ਤੈਨੂੰ ਦੇਖ ਕੇ ਨਹੀਂ ਉੱਧਰ ਮਾਰ ਲਿਆ ਮੈਂ ਕਰ।
ਮਰ ਜਾ, ਦੋ ਤੰਬੀਆਂ ਨੇ, ਇੱਕ ਕੱਢ ਦੇ।
ਮੈਂ ਤੇਰੇ ਜੰਮਣੇ ਨਹੀਂ ਕਰਦਾ ਹੈਗਾ ਓਏ ਨੀ।
ਤੂੰ ਉੱਧਰ ਵਗ ਜਾ, ਮੈਂ ਕੱਟ ਕੇ ਆ ਰਿਹਾ।
ਮੈਂ ਕਹਿੰਦੀ ਤੇਰਾ ਬੂਥਾ ਕੁੱਟ ਦੇਣਾ। ਪਾਗਲ ਹੈਗਾ ਤੇ ਮੈਨੂੰ ਪਾਗਲ ਬਣਾਤਾ।
ਬਾਗੀ ਸਕੂਲ ਨਹੀਂ ਜਾਂਦਾ ਹੈਗਾ, ਜਿੰਨਾ ਮਰਜ਼ੀ ਲਿਆਉਂਦਾ ਵਾ। ਸਕੂਲ ਦਾ ਨਹੀਂ ਮੈਨੂੰ ਤਾਂ ਮੈਂ ਤਾਂ ਹੀ ਚੱਪਲੀਆਂ ਲੈ ਕੇ ਜਾਊਂਗਾ। ਉਧਰੋਂ ਚੱਤ ਪਾਰ ਵੀ ਮਰਾ ਲਈ ਆ, ਮੇਰੀ ਗੱਲ ਹਰੇਕ ਮੰਨਦਾ।
ਰਸਤੇ 'ਚ ਮਿਲ ਗਿਆ ਨਾ ਕਿ ਵੀ ਸਾਤਰ ਪਾ ਲਵੇ ਤੇ ਖੇਡਾਂ ਮੈਂ ਸਾਰਾ ਡੰਗਰ ਚ ਰਹੀ ਜਾਂਦਾ ਸਾਰਾ ਦਿਨ ਲੋਕਾਂ ਦੇ।
ਬਾਬੂ ਮਾਂ।
ਬਾਜੂਗਾ।
ਬਿਬੀਏ, ਬਿਬੀਏ।
ਹਾਂ, ਕਿ ਹੁਣ ਕੀ ਹੋ ਗਿਆ?
ਇਹ ਚੁੱਕਾ ਵਾਲੇ ਮਾਰੋ ਤੂੰ ਪੈਰ ਕੁੱਟੂਗੀ ਮੈਨੂੰ। ਆ ਬੜੇ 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 ਕੀ ਤਰ੍ਹਾਂ ਦੇ ਜੁੱਤੀ ਮਾਰੀ ਦੀ ਉਹ ਮਾਰੀ ਦੀ ਰਾਮ ਹੋਈ ਸੀ ਤੇ ਉਹਨੇ ਚੱਪਲ ਮਾਰੀ ਬੜੇ। ਹੁਣ ਮੈਡਮ ਨੇ ਤਾਂ ਮੈਨੂੰ ਭੱਜ ਲੈਣ ਲੈ।
ਹੁਣ ਕੀ ਹੋ ਗਿਆ?
ਬਾਪੜੀਆ ਉਹ ਡੰਡੇ ਮਾਰਦੀ ਹੈ।
ਤੂੰ ਲੱਛਣੇ ਡੰਡੇ ਖਾਣ ਵਾਲੇ ਕਰਦਾ।
ਉਹ ਮਰੇ ਮੈਨੂੰ ਚੁੱਕਾ ਲਾ ਲੈ ਚਿੱਟੇ ਰੰਗ ਵਾਲਾ।
ਝੁੱਗਾ ਲਿਆ ਦੇ ਹੁਣ ਇਹਨੂੰ।
ਤੈਨੂੰ
ਪਹਿਲਾਂ ਆਹ ਲਵੇੜ ਕੇ ਦੇ ਗਿਆ ਹੁਣ ਉੱਥੇ ਖੇਡ ਕੇ।
ਨਹੀਂ, ਤੂੰ ਲਾ ਲੈ ਭੱਜ।
ਲਿਆ ਦੇ, ਲਿਆ ਦੇ।
ਮੈਂ ਜਾਣਾ ਨਹੀਂ, ਮੈਂ ਲੈ ਤੋੜੇ ਬੀਬੀ।
ਤੇਰੇ ਲੱਛਣ ਨਹੀਂ ਜਾਣਦੇ।
ਪਤਾ ਨੀ ਕਿਹਨੇ ਬਣਾ ਕੇ ਆ ਸਕੂਲ ਚ ਕਰ ਲੈ। ਚੰਗਾ ਵਧੀਆ ਪੈਸਾ ਲੈ ਕੇ ਜਾਂਦਾ ਮੈਂ। ਆਪ ਦਾ ਕੰਜਰ ਦਾ ਮਰ ਗਿਆ ਜੀ, ਉਹ ਸਕੂਲ ਬਣਾਏ ਪੂਰੇ ਪੂਰੇ ਮੈਂ ਫਾਂਸੀ ਝਾੜਨ ਵਾਲੇ ਕਰਤੇ। ਇੱਕ ਅੰਗਰੇਜ਼ ਅੰਗਰੇਜ਼ੀ ਛੱਡ ਗਏ ਔਰ ਉਹਦੇ ਨਾਲ ਸਾਡੀ ਜਮਾ ਨਹੀਂ ਬਣਦੀ। ABC ਮੈਨੂੰ ਤਾਂ ਕਦੇ ਨਹੀਂ ਆਉਂਦੀ ਓਏ ਬਾਹਰ ਉਹਦੇ ਕੜਾਪਾ ਹੁੰਦਾ ਅੰਗਰੇਜ਼ੀ ਪਿੱਛੇ। ਪਰ ਅੰਗਰੇਜ਼ੀ ਨੂੰ ਕੱਢੋ। ਇੱਕ ਭਗਤ ਸਿੰਘ ਦਾ ਜਿਵੇਂ ਆਇਆ ਸੀ ਨਾ, ਇੱਕ ਭਗਤ ਸਿੰਘ ਦੀ ਹੋਰ ਲੋੜ ਆ। ਉਹ ਅੰਗਰੇਜ਼ੀ ਕੱਢਿਆ ਆਪਣੇ ਪੰਜਾਬ ਚੋਂ ਅੰਗਰੇਜ਼ੀ। ਆ ਜਦ ਕਿਸੇ ਨੂੰ ਆਉਂਦੀ ਹੈ ਜੀ, ਸਾਰੇ ਕੁੱਟ ਚਾਰਾਂ ਦਾ ਕੁੱਟ ਪੈਂਦੀ ਆ। ਸਾਰੇ ਨੇ ਲੈ ਬੋਲਿਆ।
ਲੈ ਫੜਾ। ਤੂੰ ਅੰਗਰੇਜ਼ੀ ਕੱਢੋ, ਅੰਗਰੇਜ਼ੀ ਕੱਢੋ, ਪਹਿਲਾਂ ਅੰਗਰੇਜ਼ੀ ਕਹਿਣਾ ਤਾਂ ਸਿੱਖ ਲੈ।
ਉਹ ਵੀ ਆਂਦੀ ਨਹੀਂ ਆਈ ਰੇ।
ਆਂਦੀ ਨੇ, ਐਡਾ ਬੜਾ ਹੋ ਰਿਹਾ।
ਅੰਗਰੇਜ਼ੀ ਆਂਦੀ ਨਹੀਂ ਹੈਗੀ, ਉਹਦਾ ਮੈਂ ਕੀ ਕਰਾਂ? ਉਹ ਬਹੁਤ ਕੁੱਟਦੀ ਆ।
ਮੈਂ ਕਿਹੜਾ ਮੈਥੋਂ ਨਾ ਪਾਸੋਂ ਲੈ ਗਈ ਕੋਈ ਕੁੱਟ ਖਾਣ ਦੀ ਹਲੇ। ਆ ਕੇ ਛੇਤੀ ਨਿਕਲ ਜਾ।
ਮੈਂ ਸਾਰਾ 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 ਪਰਕਾ ਭਰਿਆ ਸੀ ਮੈਂ, ਮੈਨੂੰ ਨੰਬਰ ਪੇੜ ਦੀ ਲੋੜ ਸੀ।
ਤੂੰ ਹੈ ਹੀ ਜ਼ੀਰੋ ਆ ਜਦੋਂ। ਛੇਤੀ ਚੱਲ। ਮਰ ਗਿਆ ਉਰੇ, ਐ ਨਹੀਂ ਪਤਾ ਕਿਹੜੀ ਖੱਡ ਚ ਵੜ ਕੇ ਲੁੱਕ ਕੇ ਬਹਿ ਜੇ। ਆ ਝੁੱਗਾ ਕੱਢ, ਬੋਲਾ ਨਾ ਮਰੇ, ਬੋਲੇ ਦੀ ਮਾਂ ਮਰ ਜੇਗੀ ਤੇ ਹੋਰ ਨਾ ਜੰਮ ਬੈਠੇ।
ਪਾਪਾ ਤੋਂ ਮੈਂ ਕਰਿਆ, ਮੇਰੇ ਪਾਪਾ ਕੁੱਟੀ ਜਾਂਦਾ ਮੈਨੂੰ, ਮੈਂ ਨਹੀਂ ਕੁੱਟੀ। ਹੁਣ ਪਰਾ ਭਾਗ ਜਾ, ਮੈਨੂੰ ਨੰਗੇ ਨੂੰ ਦੇਖੇਗੀ ਤੂੰ। ਪਾਪਾ ਤੋਂ ਗਿਆ, ਪਾਪਾ ਨਾ ਪਹੁੰਚ
ਹੁਣ ਕੀ ਹੋ ਗਿਆ?
ਮੁਝੇ ਤੇ ਚੋਲਾ ਦੇ ਰਾਏ।
ਵੇ ਮਰ ਜਾਣਾ ਵੇ, ਬਾਟਨ ਤਾਂ ਸਹੀ ਲਾ ਲੈ, ਬਾਟਨ ਤਾਂ ਸਹੀ ਲਾ ਲੈ ਪਾਗਲ।
ਕਿਤੇ ਆ ਵੱਡਾ ਚੁੱਕਾ ਦੀ ਹੁੰਦਾ ਇਧਰੋਂ।
ਵੱਡਾ ਦਾ ਸਿੰਘ ਦਾ ਬਾਟਨ ਦੇ ਕਿੱਥੇ ਲਾਈ ਫਿਰਦਾ ਹੈ?
ਆ ਇਧਰੋਂ ਵੱਡਾ ਹੋ ਗਿਆ। ਆ ਦੇ ਲਾ, ਵੱਡਾ ਨਹੀਂ ਹੁੰਦਾ।
ਚੱਲ ਆਈ ਪਾ ਜਾ, ਜਲੂਸ ਨਿਕਲੂਗਾ ਤੇਰਾ।
ਵੱਡਾ
ਆਈ ਵਾਲਾ ਵੱਡਾ ਹੈ, ਹਾਂ ਵਾਲਾ ਪੁੱਤ ਵੱਡਾ ਹੈ।
ਚੋਲਾ ਦੇ ਬਰੱਚੇ।
ਝੋਲਾ ਆ ਪਿਆ ਤੇਰੇ ਪਿਓ ਝੋਲਾ। ਕਿਸਮਤ ਫੋੜਤੀ ਰੱਬ ਨੇ ਮੇਰੀ, ਮੇਰੀ ਕਿਸਮਤ ਫੋੜਤੀ ਰੱਬ ਨੇ।
ਤੋਲਾ ਦੇ ਦੇ ਮਰਦੇ ਤੇ ਦਾ
ਹਾਏ ਹਾਏ ਰੱਬਾ। ਇੱਕ ਉਹ ਦੂਆ ਪਤਾ ਨਹੀਂ ਕਿਹੜੀ ਖੱਲ 'ਚ ਵੜਿਆ ਬੈਠਾ, ਉਹ ਨਹੀਂ ਹਲੇ ਸਕੂਲ ਗਿਆ। ਇੱਕ ਦੀ ਤਾਂ ਕੱਟ ਗਈ ਰਾਂਦ। ਕੰਜਰਾਂ ਨੇ ਮੈਂ ਤਾਂ ਅੱਧੀ ਪਾਗਲ ਬਣਾਤੀ, ਕਿੱਥੋਂ ਪਾਗਲ ਆਏ ਨੇ।
ਬੀਬੀ, ਛੁੱਟੀ ਅੱਜ।
ਵੇ ਮਰ ਜਾਣਾ, ਮੈਂ ਤਾਂ ਤੈਨੂੰ ਸਿਆਣਾ ਸਮਝਦੀ ਸੀ, ਤੇਰਾ ਸੰਗਲ ਕਿਹਨੇ ਖੋਲਤਾ ਹੁਣ?
ਆ ਸਕੂਲ ਜਾ ਕੇ ਆ, ਛੁੱਟੀ ਅੱਜ, ਛੁੱਟੀ।
ਕਿਉਂ ਨਾ ਮਰਦੀ ਅੱਜ?
ਮੇਰੇ ਪਿਓ ਉੱਤੇ ਆਓ, ਕਹਿੰਦਾ ਛੁੱਟੀ ਅੱਜ।
ਛੁੱਟੀ ਆ ਅੱਜ?
ਹਾਂ, ਛੁੱਟੀ ਅੱਜ।
ਨਾ, ਮੈਂ ਤਾਂ ਕਹਿੰਦੀ ਹਾਂ, ਇੱਕ ਪਹਿਲਾਂ ਛੁੱਟੀ ਗਿਆ, ਇੱਕ ਪਹਿਲਾਂ ਇੱਕ
ਆਏ ਛੁੱਟੀ ਦਾ ਜੀ, ਮਾਸਟਰ ਨੇ ਛੁੱਟੀ ਕਰੀ ਆ। ਉਹ ਕਿੱਥੇ ਗਿਆ ਤੀੜਾ? ਤੀੜਾ ਸਕੂਲ ਆ।
ਕੀ ਹੋ ਗਿਆ? ਚਲ ਹਲਾ ਕੁੜੀ ਪਤਾ ਨੀ ਕਿੱਥੇ ਮਰਦੀ ਹੈ, ਕਿਹੜੀ ਸੁਰੰਗ ਚ ਵੜਦੀ।
ਪਰੌਂਠੇ ਲਾ ਕੇ ਦੇ, ਫੇਰ ਜਾਊਂਗਾ ਮੈਂ ਤਾਂ।
ਆਏ ਹਾਏ ਨੀ ਮੈਂ ਮਰ ਜਾ, ਬੋਲਾ ਨਾ ਮਰੇ, ਬੋਲੇ ਦੀ ਮਾਂ ਮਰ ਜੇ, ਕਿਤੇ ਇੱਕ ਅੱਧਾ ਹੋਰ ਹੋ ਜਾਂਦਾ।
ਪਰੌਂਠੇ ਲਾ ਕੇ ਦੇ, ਫੇਰ ਜਾਊਂ।
ਰੱਬ ਨੇ ਜਮੀ ਲੇਖੇ ਲੈ ਲਏ ਸਾਡੇ ਤਾਂ।
ਬੌੜੀ ਕਿੱਥੋਂ ਆਈ ਹੈ ਸਾਡੇ ਘਰੇ? ਨਾ ਕਰਾਉਣੀ ਵਿਆਹ ਉਹਦੇ ਨਾਲ। ਹਾਂ, ਬੌੜੇ ਜੰਮੇ, ਕਿਹੜੇ ਜੰਮੇ ਨੇ? ਵੀ ਮਾਰ ਦਿਆ।
ਨਾ ਕਰਾਂਦੀ ਵਿਆਹ, ਨਾ ਕਰਾਂਦੀ ਵਿਆਹ।
ਪਰੌਂਠੇ ਲਾ ਕੇ ਦੇ।
ਚੱਲ ਮੈਂ ਕੋਈ ਰੋਟੀਆਂ ਮਾਰ ਕੇ ਨਾ ਵਿੱਚ।
ਰੋਟੀਆਂ ਨੇ ਦੇ ਹੋਈਆਂ ਜੀ ਆਹ ਤਾਂ ਮੈਂ ਬਾਹਰੋਂ ਲਿਆਇਆ, ਛੁੱਟੀ ਆ। ਰੋਟੀ ਕਿੱਥੇ ਪਾਤੀਆਂ? ਹਾਂ, ਮਰ ਜਾਂਦੀ ਆ।
ਚੱਲ ਚੱਲ, ਇੱਕ ਨੂੰ ਕਰ
ਆ ਕੀੜਾ, ਆ ਕੀੜਾ, ਕੀੜਾ
ਜਾ ਮਰਦਾ ਗਿਆ। ਚੱਲ ਸਕੂਲ ਗਿਆ, ਚੱਲ।
ਸਕੂਲ ਗਿਆ।
ਚੱਲ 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 ਚੱਲ
ਚੱਪਲ ਕੱਢ ਮਾਰਦੀਆਂ ਨੂੰ। ਹਾਂ, ਚਾਚਾ ਨੂੰ ਬਹਿ ਗਈ ਤੂੰ।
ਚੱਲ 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 ਚੱਲ।
ਵੱਡੀ ਆਈ ਆ।
ਮਸਾ ਕੱਟ ਗਈ।
ਮੈਂ ਲੜਮਾਨੀ ਆ ਕੋਠੀ ਦੀ ਤੇ ਮੈਂ ਹੱਥ ਕੱਢੀ ਆ। ਕੋਈ ਮਰ ਜਾਂਦੀ ਆ ਬੀਬੀ ਤਾਂ। ਬੀਬੀ ਨੂੰ ਪਤਾ ਨਹੀਂ ਛੱਡਾ ਨਹੀਂ ਇੱਥੇ ਲੁਕ ਰਿਹਾ ਹੋਣਾ। ਮੈਂ ਕਿਹਾ ਚਾਚੀ ਦਾ ਬਹੁਤ ਆਰਾਮੀ ਆ। ਇਹ ਬੀਬੀ ਕੀ ਲੱਗਿਆ ਰਿਹਾ ਤੂੰ? ਉੱਥੇ ਨਹੀਂ ਜਾਏਗਾ, ਸਕੂਲ ਨਹੀਂ ਹੈਗਾ। ਇੱਥੇ ਲੁਕ ਰਿਹਾ, ਇੱਥੇ ਲੁਕ ਰਿਹਾ।
ਕਿਉਂ ਮੇਰੇ ਬੱਚੇ
ਮਾਰੀ ਨੇ ਪਤਾ ਨਹੀਂ ਇਹ ਲੁਕ ਰਿਹਾ।
ਅੱਧੀ ਬਾਰੀ ਮਾਰ।
ਮੜੀ ਅੱਧੀ
ਹਾਂ।
ਜਦ ਉਹਦੇ ਪੈਸੇ ਦੇਈ ਜਾਂਦੀ ਆ ਉਹਨੂੰ ਚੀਜ਼ਾਂ ਲਿਆ ਨੂੰ ਪੈਸੇ ਦਿੰਦੀ ਆ ਤੂੰ ਵਾਲੀ ਮਾਰਦੀਆਂ ਪਕਾਈ
ਤੂੰ ਤਾਂ ਉਹਨੂੰ ਪਾਪੇ ਚੰਮ ਕੇ ਨਹੀਂ ਤੂੰ।
ਨਹੀਂ ਜਾ ਓਏ।
ਉਹ ਬੇਟਾ ਮੈਨੂੰ ਆ ਜਾ, ਉਰੇ ਆ ਜਾ। ਉਹ ਪੈ ਗਏ ਨੇ ਪਤਾ ਨਾ।
ਹਾਂ, ਅੱਧੀ ਆ ਜਾ।
ਮੈਂ ਹੁਣ
ਕਾਟੋ ਨੂੰ ਨਾ ਇਹਦਾ ਪੈ ਜਾਣਾ।
ਕੱਢ ਕੇ ਕੱਢ ਓਏ ਉਰੀਓ।
ਹੁਣ ਕਾਟੋ ਸਾਡੇ ਵਾਂਗੂ ਕਿੱਥੇ ਕਿੱਥੇ ਵੜ ਗਏ।
ਤੁਹਾਨੂੰ ਅੱਧੀ ਜਾਂਦੀ
ਇਹ ਕਿਹਨੂੰ ਕੁੜੀ ਆ ਓਏ, ਕਿਹਨੂੰ ਕੁੜੀ ਆ?
ਇਹਦੀ ਲੈਟਰਿੰਗ ਬਣਾਉਣ ਕੇ ਆਈਏ ਅਸੀਂ ਜਾ ਕੇ।
ਅੱਜ ਅੱਜ ਕਿਹਨੂੰ ਕੁੜੀ ਆ? ਹਾਂ।
ਅੰਮਾ ਛੇ ਬਾਅਦ ਕਿਤਾਬ ਦੇ
ਨਾ ਜਾਓ, ਡੰਗਰ ਹੀ ਲੈ ਜਾਓ, ਡੰਗਰ ਲੈ ਜਾਓ ਦੋ ਜਣੇ। ਡੰਗਰ ਤਾਂ ਹੈਗੇ ਆ, ਡੰਗਰ ਮੈਨੂੰ ਬਣਾ। ਇੱਧਰ ਭੱਜ ਗਈ ਕੁੜੀ ਦੀ, ਹੁਣ ਤਾਂ ਉਰੇ ਫਿਰ ਰਹੀ ਤੇ ਮੁੰਡਿਆਂ ਦੇ ਨਾਲ। ਇਹ ਮੈਂ ਪਾਨੀ ਇਹਨਾਂ ਦਾ ਗਾਹ ਮੈਂ।
ਤੂੰ ਵੀ ਖਾਏਗਾ? ਤੂੰ ਵੀ ਅਮਰੂਦ ਖਾਏਗਾ? ਅਮਰੂਦ ਆਪਾਂ ਦੋਨੋਂ ਖਾਵਾਂਗੇ, ਅਮਰੂਦ ਖਾਵਾਂਗੇ,
ਆ ਬੈਠੀ ਅਮਰੂਦ ਤੇ ਚੜੀ। ਹਾਏ ਹਾਏ, ਆ ਬੈਠੀ ਅਮਰੂਦ ਤੇ ਚੜੀ ਹੈ ਨੀ। ਤੈਨੂੰ ਹੁਣ ਤਾਂ ਮੈਂ ਮੁੰਡਿਆਂ ਦੇ ਸਤਾਈ, ਹੁਣ ਤਾਂ ਮੈਂ ਮੁੰਡਿਆਂ ਦੇ ਸਤਾਈ, ਹੁਣ ਮੁੰਡਿਆਂ ਦੇ ਸਤਾਈ, ਹੁਣ ਮੈਂ ਮੁੰਡਿਆਂ ਦੇ ਸਤਾਈ ਹੁਣ।
ਅਮਰੂਦ ਖਾਵਾਂਗੇ। ਬੀਬੀ, ਬੀਬੀ,
ਚੱਲ ਸਕੂਲ, ਚੱਲ ਸਕੂਲ। ਕਮਲੇ ਅੱਧੇ ਕਮਲੇ, ਅੱਧੇ ਅੱਧੇ ਕਮਲੇ ਕਿੱਥੋਂ ਤਪਾਉਂਦੇ ਨੇ ਯਾਰ ਓਏ।
ਬੀਬੀ, ਮੈਂ ਤਾਂ ਕੁਛ ਕਿਹਾ ਵੀ ਨਹੀਂ। ਬੀਬੀ, ਤੂੰ ਖਾਏਗਾ ਅਮਰੂਦ? ਅਮਰੂਦ ਖਾ ਲਾ।
ਬੋਲਾ ਕਮਲਿਆਂ ਨੇ ਤਾਂ ਹੀ ਤਾਂ ਕਹਿ ਕਹਿੰਦਾ ਇੱਕ ਬੋਲਾ।
ਮੰਮੀ ਮਾਰਦੀ ਆ ਬਿੱਲ ਬਿੱਲ ਬਿੱਲੇ, ਮੰਮੀ ਮਾਰਦੀ ਆ।
ਮਿੱਟੀ ਮਾਰਦੀ ਮੰਮੀ,
ਉਹ ਮੈਂ ਕੁੱਤਿਆ ਨਾ ਪਹਿਲਾਂ ਸਾਨੂੰ ਕੁੱਤੀ ਲਈ।
ਤੂੰ ਤਾਂ ਬੋਲੇ ਨਾ, ਤੂੰ ਤਾਂ ਨਾ ਬੋਲ, ਨਾ ਬੋਲ, ਤੂੰ ਤਾਂ ਨਾ ਬੋਲ, ਨਾ ਬੋਲਾ।
ਮੈਂ ਕਿ ਜਾਉਂ ਤੈਨੂੰ ਪਿੱਛੇ
ਕੁੜੀ ਦੀ ਨੇ ਖਾ ਲਿਆ ਮੇਰੇ ਬਾਬੇ
ਆਈ ਆਈ।
ਕਾਦੋ ਮਰੀ ਜਾਂਦੀ ਆ ਦੀਵਾਲੀ ਉੱਪਰ ਤੇ
ਤੇ। ਇਹ ਤਾਂ ਬਾਪੂ ਨੂੰ ਐਵੇਂ ਚੱਕ ਲਾ ਲਈ ਆ ਕੰਜਰਾਂ ਦੀ, ਕੰਜਰਾਂ ਦੀ ਨੇ ਠੋਕਰ
ਦੀਵਾਲੀ। ਓ ਬੱਚਾ, ਇਹ ਦੀਵਾਲੀ ਉੱਪਰ ਤੇ ਤੈਨੂੰ ਪਾ ਦਾਂਗੇ।
ਚੱਲ ਮਾਰਦੀ ਨਹੀਂ, ਮਾਰਦੀ ਨਹੀਂ, ਸਕੂਲ ਭੱਗ ਜੋ, ਮਾਰਦੀ ਨਹੀਂ ਹੈਗੀ। ਜਿਹੜਾ ਸਕੂਲ ਜਾਊਗਾ ਉਸੇ ਨੂੰ 10 ਰੁਪਏ।
ਚਲੋ ਓਏ।
2 ਰੁਪਏ, 2 ਰੁਪਏ, ਭੱਜ ਲਓ।
ਆ ਚੱਕੋ ਓਏ, ਆ ਓਏ।
ਥੋੜਾ ਜਿਹਾ ਇਹ ਕਰੋ ਯਾਰ।
ਤੋੜ ਆ ਜੀ। ਆ ਜਾ ਓਏ।
ਮੇਰੇ ਕੋਲ ਕੱਟ ਲਿਆ।
ਚਲੋ ਓਏ, ਚੱਲ।
ਬੀਬੀ 10 ਰੁਪਏ ਦਊਗੀ ਅੱਜ ਸ਼ਾਮ ਨੂੰ।
ਦਾਰੂ ਨਹੀਂ ਕਰਨਾ ਕਿਤੇ, ਰਾਤ ਨਹੀਂ ਕਿਤੇ ਕਰਨਾ ਹੈਗਾ।
ਓਏ, ਆਟੇ ਟਾਈਮ ਗਾਉਂ ਤੂੰ ਓਏ।
ਕਾਨੂੰ ਮੈਂ ਤੈਨੂੰ ਮੋਟਰਸਾਈਕਲ ਲਾਇਆ, ਮੈਨੂੰ ਚਾਉਣਾ ਨਹੀਂ ਆਉਂਦਾ ਪਾਉਣਾ ਇਹ। ਚੱਲ ਚੁੱਕ ਚਲਾ।
ਜਮਾ ਮੋਟਰਸਾਈਕਲ ਤੁਸੀਂ ਜਾਂਦੇ ਹੋ ਕਿ ਨਹੀਂ?
ਉਹ ਬਾਕੀ ਦੇ ਪੈਣੇ ਆ।
ਜਾਓ ਸਕੂਲ ਨਾ ਭੱਗ ਜਾਓ,
ਦੀਵਾਲੀ ਦੇ ਵਿੱਚ ਕਟਾ ਕੇ ਆਵਾਂਗੇ
ਆ ਤੋੜਾ ਭੈਣ ਦੀ ਤੈਨੂੰ
ਭੱਗ ਜਾਓ, ਭੱਗ ਜਾਓ ਦੀਵਾਲੀ ਤੇ
ਰੋਟੀਆਂ।
ਤੈਨੂੰ 2 ਰੁਪਏ ਦਊਂਗਾ, ਪਰ ਅਮਰੂਦ ਤੋੜ ਕੇ ਦਊਂਗਾ ਰਾਸਤੇ
ਟਕਾਈ
ਆ ਕੋਈ ਆ ਜਾ।
ਚੋਂ। ਹਾਂ, ਰਾਸਤੇ ਚੋਂ ਅਮਰੂਦ ਤੋੜ ਕੇ ਦਊਂਗਾ ਤੈਨੂੰ।
ਓਏ ਓਏ,
ਸਿੱਧਾ ਉੱਤੇ ਚੱਲ, ਬੇਬੀ ਨੇ ਕਿਹਾ ਸੀ 10 ਰੁਪਏ ਦਊਂਗਾ।
ਬੀਬੀ ਨੇ ਪੁੱਛਿਆ ਮੈਨੂੰ। ਓਏ ਸਾਲਾ, ਬੁੜੀ ਦੇਖ ਲੂ ਆਪਣੀ। ਮੈਂ ਅੱਗੇ
ਆਂਡੇ ਓਏ ਤੋੜਾਂਗੇ ਓਏ, ਆਂਡੇ ਓਏ।
ਦੁਪਹਿਰੇ
ਉਹ ਬੁੜੀ ਜੀ ਤੋੜ ਰਹੀ ਉਹ।
ਸਕੂਲ ਜਾਣਾ ਹੁੰਦਾ, ਮੈਮ ਵੀ ਕੁੱਟੂਗੀ।
ਮੇਰੀ ਤੈਨੂੰ ਅਸੀਂ 10 ਰੁਪਏ ਦੇ ਦਾਂਗੇ, ਤੂੰ ਸਕੂਲ ਵਗ ਜੀ, ਅਸੀਂ ਟੋਬੇ ਤੇ ਖੇਡ ਲਾਂਗੇ।
ਠੀਕ ਹੈ, ਠੀਕ ਹੈ, ਪੱਕਾ 10 ਰੁਪਏ।
ਝੋੜੇ।
ਠੀਕ ਆ।
ਝੋੜੇ।
ਝੋਲਾ ਦੇ ਦੇ ਮੈਨੂੰ, ਝੋਲਾ।
ਝੋੜੇ ਆ ਵੀ ਫੰਡ ਕੱਟੋ ਜਿਹੜੇ ਤੈਨੂੰ ਨੇੜੇ।
ਓਏ ਅੱਗੇ ਜੇ ਭੱਜਾਂਗੇ ਸਾਲਾ, ਉਰੇ ਤਾਂ ਦੇਖ ਲਈ ਹੋਣੀ ਉਹਦੀ। ਇਹ ਕਾਹਤੇ ਹੋ ਰਿਹਾ ਆਇਆ? ਇੱਧਰ ਦੀ ਆਵਤ ਚੱਲਾਂਗੇ।
ਇੱਧਰ ਲਾਣਾ, ਠੀਕ ਆ।
ਮੈਡਮ ਜੀ, ਇਹ ਬੁੱਬੀ ਦੇ ਜਵਾਕ ਆ ਰਹੇ ਨੇ ਚੰਬੜੇ ਹੋਏ। ਇਹਨਾਂ ਅੰਦਰ ਅੰਦਰ ਕੁਛ ਨਹੀਂ ਹੈਗਾ, ਇਹ ਡੰਡੇ ਨਾਲ ਲੈਣਾ ਇਹਨਾਂ ਨੂੰ, ਤਾਂ ਜਾ ਕੇ। ਇਹ ਤਾਂ ਬਹੁਤ ਬਦਮਾਸ਼ ਵਿਗੜੇ ਹੋਏ ਜਵਾਕ ਨੇ ਇਹ, ਧਿਆਨ ਰੱਖਿਓ।
ਉਹਨਾਂ ਤਾਂ ਮੈਂ ਮਿੰਟ 'ਚ ਦੀ ਸਿੱਧਾ ਕਰ ਦੂੰਗੀ। ਮੇਰਾ ਕੱਬਾ ਸੁਭਾਅ ਦਾ, ਮੈਂ ਤੈਨੂੰ ਵੀ ਆਉਣ ਦੇ ਕਰਾਂ।
ਚਲੋ ਚਲੋ, ਬੈਠੋ ਬੈਠੋ।
ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ, ਆ ਗਿਆ?
ਨਾ ਮੇਰੀ ਸਰਾਈ ਨਾਲ ਛਾਲੇ ਕਾ ਆ ਗਏ।
ਚੱਲ ਚੱਲ ਬੈਠ, ਆ ਗਿਆ 12 ਵਜੇ।
ਨਮਸਤੇ ਮੈਡਮ ਜੀ।
ਓਏ ਤੂੰ ਉਧਰ ਪਾਸੇ ਬੈਠ ਓਏ। ਕੀ ਤੂੰ ਇਹ ਲਾ ਰਹੀ ਮੈਂ?
ਉਹ ਮੈਂ ਕਰਾਂ ਚੁਗਲੀਆਂ ਲਾ ਰਿਹਾ ਚੁੱਪ ਕਰਕੇ ਪੜ੍ਹਾਈ ਕਰ ਲਾ।
ਮੈਂ ਸਾਰਾ ਸੁਣਦਾ ਜੀ, ਮੈਂ ਨਾ ਛੱਪ ਪਹੁੰਚ ਚੱਲ।
ਠੀਕ ਹੈ ਨਾ ਤੁਸੀਂ?
ਮੈਡਮ ਜੀ, ਮੈਂ ਚੁਗਲੀਆਂ ਲਾਉਂਦਾ ਜੀ, ਮੈਂ ਟੋਬੇ ਦਾ ਨਾ ਸੱਪ
ਚੰਗਾ ਚੰਗਾ, ਤੂੰ ਜ਼ਿਆਦਾ ਬੋਲਦਾ ਨਾ।
ਨਹੀਂ ਬੋਲੇ।
ਕੱਢ ਦੀ ਕਾਪੀ ਦੇ ਕੰਮ।
ਅੱਛਾ ਹੋਊਗੀ ਮੰਮੀ ਨਾ।
ਲਾ।
ਅੱਜ ਛੋਟੀ ਪੁੱਛੀ।
ਕੁਲਫੀ।
ਇਹ ਕਿਹੜਾ ਝੜੀ ਚ ਬੱਦੀ ਵਾਲਾ ਉਰੇ ਬੁਲਾ ਇਹਨੂੰ।
ਹਾਂ ਮੈਡਮ
ਜੀ, ਉਹ ਕਰਦਾ ਜੀ ਆ।
ਮੈਂ ਤੈਨੂੰ ਦੇਖੀ ਜਾਨੀ ਆ।
ਹਾਂਜੀ ਮੈਡਮ ਜੀ।
ਪਹਿਲਾਂ ਇਹ ਦੱਸ ਵੀ ਦੇਸ਼ ਦੀ ਰਾਜਧਾਨੀ ਕੀ ਆ?
ਨਵੀਂ ਦਿੱਲੀ ਹੈ ਜੀ, ਨਵੀਂ ਦਿੱਲੀ।
ਚਲ ਹੱਥ ਕਰ।
ਮੈਡਮ, ਮੇਰਾ ਤਾਂ ਦੁਖਦਾ ਜੀ।
ਹੱਥ ਕਰ, ਹੱਥ। ਓ ਨੋ। ਦੇਸ਼ ਦਾ ਪੁੱਛ ਲੈ।
ਮੈਡਮ ਜੀ।
ਚਲੋ ਮਰ ਜਾਣਾ, ਜਰਦਾ ਹੀ ਨਹੀਂ ਹੁਣ।
ਮੈਡਮ ਜੀ, ਮੇਰਾ ਦਿਲ ਧੜਕਣ ਹਟ ਗਿਆ ਜੀ, ਮੈਂ ਤਾਂ ਮਾਰ ਗਿਆ ਜੀ।
ਲਾਵਾਂ ਹੋਰ ਵੀ ਨਾ। ਦਿਲ ਕਿਹੜੇ ਪਾਸੇ ਹੁੰਦਾ?
ਸਿੱਧੇ ਪਾਸੇ ਜੀ।
ਖੱਬੇ ਪਾਸੇ ਹੁੰਦਾ, ਕੰਜਰ ਭੱਜ। ਕੰਮ ਕਰਕੇ ਆਇਓ ਕੱਲ ਨੂੰ ਸਕੂਲ ਨੂੰ। ਆਈ ਨਾ ਦੇ। ਰਾਜੇ, ਤੂੰ ਰੋਜ਼ ਸਕੂਲ ਆਇਆ ਕਰ, ਕੁਛ ਨਾ ਕੁਛ ਬਣ ਜਾਏਗਾ। ਉਹਨਾਂ ਦੇ ਮਗਰ ਨਾ ਲੱਗਿਆ ਕਰ।
ਕੋਈ ਨਾ ਜੀ।
ਸ਼ਿਕਾਇਤਾਂ ਉਹ ਘਰੇ ਵੀ ਲਾਉਂਦਾ, ਨਾਲੇ ਲਾਉਂਦਾ ਮੈਂ ਵੀ। ਅੱਜ ਉਹਨੂੰ ਖੱਲੀਏ।
ਪੱਕਾ ਹੱਥ ਮਰਿਆ।
ਦੇਖ ਲਈਏ, ਇਹਨੂੰ ਗੋਤਰੀਆਂ ਪਤਾ ਨਹੀਂ ਜੇ ਤੂੰ ਘਰੇ ਦੱਸ। ਉਹ ਖੜੀ ਓਏ।
ਮੈਂ ਨਹੀਂ ਦੱਸਦੀ।
ਓਏ ਮੈਂ ਕਹਿਣਾ ਮੈਂ ਕਹਿਣਾ।
ਹੋ ਗਿਆ। ਓਏ ਮਾਰੇ, ਮੈਂ ਤੁਹਾਨੂੰ ਕੀ ਕਰਨਾ, ਮੈਂ ਮੇਰੇ ਪਾਪੇ ਨੂੰ ਦੱਸੂਗਾ ਜਾ ਕੇ।
ਓਏ ਓਏ ਮਾਰਨਾ ਓਏ ਓਏ, ਨਹੀਂ ਆਲੀ ਹੈ, ਆਲੀ ਹੈ, ਮੇਰੀ ਗੱਲ ਸੁਣ ਓਏ।
ਮੈਂ ਮੇਰੇ ਪਾਪੇ ਨੂੰ ਦੱਸੂਗਾ ਜਾ ਕੇ।
ਨਹੀਂ ਦਾਦਾ ਗਿਆ, ਮੇਰੀ ਗੱਲ ਸੁਣ।
ਉਰੇ ਉਰੇ ਅੱਛਾ ਕਰ ਬਾਹਰ।
ਨਾ ਕੀ ਕੀ ਹੈ ਯਾਰ, ਮੈਂ ਤੁਹਾਨੂੰ ਕੁਝ ਕਿਹਾ?
ਬੋਲ ਜਾਂਦਾ
ਮਾਰ ਦਾਂਗੇ ਅਸੀਂ।
ਮੈਂ ਪੜ੍ਹਾਈ ਕਰ, ਕੁਝ ਕਰ ਲਿਆ ਕਰੋ, ਪੜ੍ਹਾਈ ਹੈ।
ਹੈਂ। ਓ ਮੇਰੀ ਗੱਲ ਛੱਡ, ਛੱਡ ਛੱਡ ਛੱਡ, ਸਾਈਕਲ ਛੱਲਤੇ।
ਬੋਲੀ ਨਾ, ਮਾਦੂ ਮਾਦੂ ਛੱਲ ਛੱਡ ਦੇ।
ਓਏ ਇੱਕ ਚੀਜ਼ ਪਈ ਆ,
ਕਲੇ ਜਾ ਕੇ ਦੱਸ।
ਇਹ ਕੀ ਹੈ?
ਮੇਰੀ ਗੱਲ ਸੁਣ ਲੈ, ਤੈਨੂੰ ਤਾਂ ਛੱਡ ਦਾਂਗੇ। ਉੱਥੇ ਚ ਚੀਜ਼ ਪਈ ਆ, ਉਹ ਚੱਕ ਕੇ ਲਿਆ ਦੇ।
ਹਾਂ, ਲਿਆ ਦੂੰਗਾ ਜੀ, ਲਿਆ ਦੂੰਗਾ।
ਚੱਲ
ਹਾਂ, ਖਾਣ ਚੀਜ਼ੀ ਆ, ਲਿਆ ਦੇ ਭਲਾ।
ਹਾਂ, ਲਿਆ ਦੂੰਗਾ, ਲਿਆ ਦੂੰਗਾ। ਉਹ ਤਾਂ ਜੂਸ ਪਿਆ ਦੂੰਗਾ ਤੈਨੂੰ ਮੈਂ ਉੱਥੇ।
ਨਾ ਦੂਤ ਨਹੀਂ, ਉਹ ਕੋਥੇ ਚ ਪਈ ਆ ਚੀਜ਼।
ਹਾਂ, ਚੱਲ ਲਿਆ ਦੂੰਗਾ।
ਸਾਨੂੰ ਛਾਲਾ ਪਾਣੀ ਖੜਨ ਨਹੀਂ ਦਿੰਦਾ, ਤੈਨੂੰ ਚੀਜ਼ਾਂ ਇੰਨੇ ਇੰਨੇ ਮੁਫਤ ਦਿੰਦੇ ਉਹ।
ਤੁਸੀਂ ਉਹਨਾਂ ਦੇ ਪੈਸੇ ਨਹੀਂ ਮੋੜਦੇ। ਮੇਰਾ ਡੈਡੀ ਦਾ ਹਿਸਾਬ ਕਰਕੇ ਪੈਸੇ ਮੋੜ ਕੇ ਆਂਦਾ ਉਹਦੇ, ਤਾਂ ਦਿੰਦਾ ਸਾਨੂੰ ਚੀਜ਼।
ਓਏ ਓਏ ਓਏ, ਕੌਣ ਸੇ ਤੂੰ ਫੈਲਾਈ ਗਿਆ?
ਤੇ ਤੁਸੀਂ ਪੈਸੇ ਮੋੜਦਾ ਕਰੋ।
ਚੱਲ ਆ ਤਾਂ ਜਾ ਤੂੰ ਤੂੰ ਉਰੇ ਤੂੰ ਨਹੀਂ ਖਾ ਜਾ।
ਮੇਰਾ ਅੰਕਲ ਆ ਉਹ।
ਉਹ ਗੱਲ ਜਾ ਕੋਈ।
ਕੀ ਲੈਣਾ ਵਾ? ਉਹ ਕੀ ਆ, ਮਾਰੂਗਾ ਮੈਨੂੰ?
ਚਲੋ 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 ਓਏ।
ਬੰਦ ਕਰ ਲਾ। ਮੈਂ ਬਣਾਉਣਾ ਸਾਲਾ, ਮੈਂ ਮਲੀਟਰ ਦੀ ਕਲਾਸ ਦਾ ਕਹਿੰਦਾ ਮੈਂ ਬਣੂਗਾ। ਇਹ ਤੈਨੂੰ ਮਾਰ ਦਵਾਂ ਜੇ ਮੈਂ ਬੀਬੀ ਨੂੰ ਦੱਸਤਾ।
ਨਾ ਨਾ, ਮੈਂ ਬੀਬੀ
ਤੇਰੇ ਮੁੰਡੇ
ਸਾਈਕਲ ਤੇ ਚਾ ਕੇ ਲੈਣਾ, ਉਹ ਲੈਣਾ ਸਾਈਕਲ ਤੇ ਚਾ ਕੇ।
ਤੇਰੇ ਮੁੰਡੇ ਲੈ। ਬੀਬੀ ਓਏ, ਬੀਬੀ ਓਏ, ਪਰਾਂ ਹੋ ਜਾ ਤੂੰ, ਲੋਟੀ ਲੈ ਛੇਤੀ, ਲੋਟੀ, ਭੁੱਖ ਲੱਗ ਆ।
ਭਲਾ ਕਿਹਦਾ ਚੱਕ ਲੈ ਸਾਈਕਲ? ਰੋਟੀ ਲੈ। ਕੀ ਚੁੰਡਲ ਦੀ ਹੈ? ਕਿਹਦੇ ਲਈ ਇਹ ਸਾਈਕਲ ਚੱਕ ਕੇ? ਤੈਨੂੰ ਪੁੱਛਾਂ ਪਹਿਲਾਂ, ਤੂੰ ਅੱਜ ਘੱਟ ਲੱਗੀ ਰੇ ਤੇ ਫਿਰ ਆਹ ਸਾਈਕਲ ਤੂੰ ਹੀ ਚਲਾਈ ਆ ਰਹੀ ਸੀ।
ਬੀਬੀ, ਬੀਬੀ, ਮੈਂ ਨਹੀਂ ਕੁਛ ਕੀਤਾ ਹੈਗਾ। ਬੀਬੀ, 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 ਇਹਨਾਂ ਨੇ ਨਾ ਬਲਦੇਵ ਨੂੰ ਕੁੱਟਿਆ।
ਕਿਹੜਾ ਬਲਦੇਵ ਆ?
ਉਹ ਬਲਦੇਵ, ਉਹਨੂੰ ਕੁੱਟਿਆ, ਨਾਲੇ ਨਾ ਉਹਨੂੰ ਨਾ ਉੱਥੇ ਬੰਦ ਕਰਿਆ ਕੁੱਟ ਕੇ ਕਮਲੇ ਦੇ ਵਿੱਚੋਂ। ਉਹਨੂੰ ਪਤਾ ਨਹੀਂ ਕਿਹੜੀ ਉਹ ਆਂਦੀ ਤੀ, ਉੱਥੇ ਬੰਦ ਕਰਤਾ ਉਹਨੂੰ ਕੁੱਟ ਕੁੱਟ ਕੇ।
ਅੰਦਰ ਆ ਜਾ, ਪੁਲਿਸ ਆਊਗੀ ਹੁਣ, ਥਾਣੇ ਜਾਣਗੇ ਉਹ। ਅੰਦਰ ਆ ਜਾ।